ਵੀ ਮੈਨੂੰ ਮਾਮਲੇ ਦਾ ਨਹੀਂ ਪਤਾ, ਉਹ ਅੱਜ ਮੈਂ ਪੜ੍ਹਿਆ, ਉਹ ਮੈਂ ਪੜ੍ਹ ਰਿਹਾ ਸੀਗਾ, ਉਹ ਕਹਿੰਦੇ ਕੋਈ ਇਲੈਕਸ਼ਨ ਦੇ ਵਿੱਚ ਹੀ ਉੱਥੇ ਕੁਛ ਉਹਨਾਂ ਦੀ ਗੜਬੜ ਹੋਈ ਪੁਲਿਸ ਵਾਲਿਆਂ ਨਾਲ, ਉਹੀ ਪਰਚਾ, ਹੋਰ ਕੋਈ ਉਹਤੋਂ ਵੱਧ ਕਰ।
ਸਰ ਸਾਹਿਬ, ਜਿੱਤ ਤਾਂ ਹੋਈ ਹੈ, ਪਰ ਵੋਟ ਪਰਸੈਂਟੇਜ ਅੱਗੇ ਨਾਲੋਂ ਘਟੀ ਹੈ, ਉਹਦੇ ਬਾਰੇ ਕੀ ਕੋਈ ਸੋਚ ਹੈ, ਵਿਚਾਰ ਹੈ?
ਬਿਲਕੁਲ ਵਿਚਾਰ ਹੈ, ਜਿਨ੍ਹਾਂ ਦੇ ਵਿਚਾਰਿਆਂ ਦੀ ਬਿਲਕੁਲ ਹੀ ਘਟ ਗਈ। ਬੀਜੇਪੀ ਫੁੱਲ ਤੇ ਜਿਹੜੀ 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 ਕਾਂਗਰਸ ਉਹ ਕਿੱਥੇ ਦੀ ਕਿੱਥੇ ਚਲੀ ਗਈ।
ਤੇ ਵੱਧ ਗਈ ਜੀ ਗਿਆਰਾਂ ਸੌ ਤੋਂ ਪੰਜਾਹ।
ਜੇ ਥੋੜਾ ਬਹੁਤਾ ਕੋਈ ਫਰਕ ਪਿਆ ਤੇ ਆਪ ਇੱਕ ਸਾਲ ਆਪਾਂ ਉਹਦੇ ਚ ਆਪਾਂ ਸੁਧਾਰ ਕਰ ਲਾਂਗੇ, ਕੋਈ ਚੱਕਰ
ਕਿਆ ਸੋਚਦੇ ਹੋ ਜੇ ਇਹ ਪੀਸੀ ਤੁਸੀਂ ਦਸ ਪੰਦਰਾਂ ਦਿਨ ਪਹਿਲੇ ਕਰਦੇ ਤਾਂ ਤੁਹਾਡਾ ਹੋਰ ਉਮੀਦਵਾਰ ਜਿਹੜਾ ਕਿ ਵੱਧ ਵੋਟਾਂ ਨਾਲ ਜਿੱਤ ਸਕਦਾ ਸੀਗਾ?
ਨਹੀਂ। ਅਸੀਂ ਕਹਿੰਦੇ ਨੇ ਵੀ ਉਦੋਂ ਵੀ ਮਾਨ ਸਾਹਿਬ ਬੋਲਦੇ ਰਹੇ, ਅਸੀਂ ਉਦੋਂ ਵੀ ਕਹਿੰਦੇ ਰਹੇ, ਮਾਨ ਸਾਹਿਬ ਬੋਲਦੇ ਰਹੇ, ਸਟੇਜਾਂ ਤੇ ਬੋਲਦੇ ਰਹੇ ਗੈਂਗਸਟਰਾਂ ਦੇ ਖਿਲਾਫ। ਮਾਨ ਸਾਹਿਬ ਨੇ ਹਰ ਸਟੇਜ ਤੇ ਬੋਲਿਆ, ਅਸੀਂ ਬੋਲਦੇ ਉੱਤੇ ਇਹ ਕੀ ਬਣ ਰਿਹਾ, ਸਮਝਦੇ ਕਿ ਨਹੀਂ ਗੱਲ?
ਉਹ ਵੀ ਕਹਿੰਦੇ ਤੁਸੀਂ ਆਧਾਰ ਦਾ ਉਮੀਦਵਾਰ ਲਿਆ, ਜਿਹੜਾ ਪਹਿਲੇ ਅਕਾਲੀ ਦਲ ਦੇ ਦੋ ਵਾਰੀ ਐਮਐਲਏ ਲਿਆ ਦੇ ਅਕਾਲੀ ਦਲ ਦਾ ਨਾ ਸਰ, ਹੈ ਤੇ ਅਕਾਲੀ ਦਲ ਸੀ ਨਾ ਉਹ ਪਹਿਲੇ,
ਕਿਹੜਾ ਆਧਾਰ ਦਾ ਲਿਆ? ਤਰਨਤਾਰਨ ਦਾ ਕਿ ਕਿੱਥੋਂ ਦਾ ਹੈ? ਪਹਿਲਾਂ ਸਾਰੇ ਦੱਸੋ ਤਰਨਤਾਰਨ ਦਾ ਕਿੱਥੋਂ ਦਾ ਹੈ? ਸਰ ਜੀ ਕਿਤੇ ਹੋਵੇ ਬੰਦਾ ਤੇ ਤਰਨਤਾਰਨ ਦਾ ਹੀ, ਪੰਜਾਬੀ ਹੀ, ਸਿੱਖ ਹੀ, ਬੰਦੇ 'ਚ ਕੋਈ ਕਮੀ ਹੀ?
ਪਰ ਆਪਣਾ ਕਹਿੰਦੇ ਕੋਈ ਹੈਗਾ ਨਹੀਂ ਇਹਨਾਂ ਕੋਲ ਵਲੰਟੀਅਰ ਕੋਈ ਜਿਹਨੂੰ ਖਿਲਾਰ ਦਿੰਦੇ।
ਜਦੋਂ ਇਲੈਕਸ਼ਨ ਲੜਦੇ ਸਰ, ਉਦੋਂ ਜਿੱਤਣ ਲਈ ਲੜਦੇ, ਜਿੱਤ ਦੇ ਉੱਤੇ ਕੋਈ ਸਮਝੌਤਾ ਨਹੀਂ ਕਰਦੇ। ਅਸੀਂ ਆਪਣੇ ਸਰਵੇ ਕੀਤੇ ਸੀ, ਸਾਨੂੰ ਇਹ ਕਿ ਹਰਮੀਤ ਸਿੰਘ ਸੰਧੂ ਜਿੱਤ ਰਿਹਾ, ਇਸ ਕਰਕੇ ਉਹਨੂੰ ਟਿਕਟ ਦਿੱਤੀ।
ਠੀਕ ਹੈ।
ये क्या कहना चाहेंगे आज जो प्रेस कॉन्फ्रेंस की गई है?
आज आज जो हमने प्रेस कॉन्फ्रेंस की है, जो पिछले दिन तरन तारण में इलेक्शन हुआ, तरन तारण की इलेक्शन में aam aadmi पार्टी का उम्मीदवार जीत गया, आम आदमी पार्टी जीत गई।
ਕੀ ਆ? ਕਿੱਦਾਂ ਫਰੇਮ? ਚਲੋ ਗਾਂਹ ਨਾ ਦਿਓ ਤੁਸੀਂ।
पर हमारा प्रेस कॉन्फ्रेंस करने का मंतव्य था कि जो कैंडिडेट, जो उम्मीदवार सरदार सुखबीर सिंह बादल जी ने उस इलेक्शन में दिया, गैंगस्टर के एक रिश्तेदार को टिकट दी, ये बहुत सीरियस इशू है और ਇਹ ਇਹਦੇ ਤੇ ਜਿਹੜੀ ਹੈ ਉਹ ਕਾਰਵਾਈ ਹੋਣੀ ਚਾਹੀਦੀ ਹੈ, ਪੜਤਾਲ ਹੋਣੀ ਚਾਹੀਦੀ ਹੈ ਕਿ ਐਸਾ ਪੋਲਿਟਿਕਸ ਦੇ ਵਿੱਚ ਜੋ ਸਿੱਧੇ ਰੂਪ ਚ ਤਰਨਤਾਰਨ के हलके में वोटरों को धमकाया गया, डराया गया, मुद्दइयों को डराया गया और ਇੱਥੋਂ तक कि हमारे कैंडिडेट को कॉल करके उसको भी धमकाया गया, वो एफ आई आर भी दर्ज हुई। सो मैंने वो आम आदमी पार्टी की तरफ से पंजाब सरकार से वो मांग की है कि इस केस में इसकी जांच होनी चाहिए चाहिए है गंभीरता ਦੇ ਨਾਲ। ਜੋ ਪੰਜਾਬ ਕੀ ਪੋਲਿਟਿਕਸ में ਜੇ ਅਕਾਲੀ ਦਲ ਵਾਲੇ ਗੈਂਗਸਟਰਵਾਦ ਲੈ ਕੇ ਆ ਰਹੇ ਜੇ, ਬਹੁਤ ਖਤਰਨਾਕ ਹੈ।
सर, कैसे अ, कांग्रेस के उम्मीदवार की जमानत जब्त कैसे देखते हैं?
ਕਾਂਗਰਸ ਤੋਂ ਖਤਮ ਹੋ ਗਈ ਪੰਜਾਬ 'ਚ।